ਜਿਹੜੇ ਲੋਕ ਕਹਿੰਦੇ ਆ ਨਾ ਜਨਾਨੀ ਥੱਲੇ ਲੱਗਾ, ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖੇ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਤੇ ਧਿਆਨ ਨਾਲ ਸੁਣਿਓ।
ਬਾਬੇ, ਇੱਕ ਤਾਂ ਨਾ ਸਾਡੇ ਆਹ ਬਹੁਤ ਵੱਡੀ ਪ੍ਰੋਬਲਮ ਆ। ਜੇ ਕੋਈ ਹਸਬੈਂਡ ਆਪਣੀ ਵਾਈਫ ਦੀ ਗੱਲ ਸੁਣਦਾ ਜਾਂ ਮੰਨਦਾ ਨਾ, ਤਾਂ ਉਹਨੂੰ ਲੋਕ ਕਹਿੰਦੇ ਹੁੰਦੇ ਨੇ ਇਹ ਜਨਾਨੀ ਥੱਲੇ ਲੱਗਿਆ ਹੋਇਆ।
ਸਹੀ ਗੱਲ।
ਮੈਂ ਕਿਹਾ ਬਾਬੇ, ਜੇ ਕਿਸੇ ਦੇ ਘਰੋਂ ਲਿਆਂਦੀ ਧੀ ਭੈਣ ਦੀ ਇੱਜ਼ਤ ਕਰਨ ਨੂੰ, ਉਹਨੂੰ ਪਿਆਰ ਕਰਨ ਨੂੰ, ਉਹਦੀ ਗੱਲ ਸੁਣਨ ਨੂੰ ਜਾਂ ਮੰਨਣ ਨੂੰ ਥੱਲੇ ਲੱਗਣਾ ਕਹਿੰਦੇ ਆ, ਤਾਂ ਕਹਿ ਦਿਆ ਕਰੋ ਯਾਰ।
ਕਿਆ ਬਾਤ।
ਕਿ ਹਾਂ ਯਾਰ ਲੱਗੇ। ਬਸ ਤੁਸੀਂ ਇੱਕ ਦੂਸਰੇ ਨੂੰ ਸਮਝਦੇ ਹੋ, ਇੱਕ ਦੂਸਰੇ ਨੂੰ ਪਿਆਰ ਕਰਦੇ ਹੋ, ਖੁਸ਼ ਹੋ ਇੱਕ ਦੂਸਰੇ ਨਾਲ, ਬਸ ਇਹੀ ਮੈਟਰ ਕਰਦਾ। ਬਾਕੀ ਤੁਸੀਂ ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ, ਤੁਸੀਂ ਹੱਸਦੇ ਵਸਦੇ।
ਓਏ ਹੋਏ ਹੋਏ, ਦੇਖਿਆ, ਜੇ ਇਹਨੂੰ ਹੀ ਕਹਿੰਦੇ ਆ ਕਿ ਜਨਾਨੀ ਥੱਲੇ ਲੱਗਾ ਆ, ਤੇ ਫਿਰ ਠੀਕ ਆ, ਜਨਾਨੀ ਥੱਲੇ ਲੱਗਾ ਹੀ ਚੰਗਾ ਬੰਦਾ, ਕਿਉਂਕਿ ਬੁਢਾਪੇ ਦੇ ਵਿੱਚ ਤੁਹਾਡੇ ਕਿਸੇ ਹੋਰ ਨੇ ਕੰਮ ਨਹੀਂ ਆਣਾ, ਸਿਰਫ ਔਰ ਸਿਰਫ ਤੁਹਾਡੀ ਜਨਾਨੀ ਨੇ ਹੀ ਕੰਮ ਆਣਾ ਆ। ਇਸ ਕਰਕੇ ਆਪਣੀ ਜਨਾਨੀ ਦੀਆਂ ਗੱਲਾਂ ਸਾਰੀਆਂ ਮੰਨੋ, ਕਿਉਂਕਿ ਉਹਨੇ ਹੀ ਤੁਹਾਡਾ ਸਾਥ ਦੇਣਾ ਆ ਬੁਢਾਪੇ ਦੇ ਵਿੱਚ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ।